ਰਾਮ ਮੰਦਰ ਦੀਆਂ ਸਭ ਤੋਂ ਵੱਡੀਆਂ ਤਸਵੀਰਾਂ ਚੋਂ ਅੱਜ ਜੋ ਸਿੱਖਣ ਲਾਇਕ ਤਸਵੀਰ ਹੈ, ਜਿੱਥੋਂ ਖਾਸ ਤੌਰ ਤੇ ਸਿੱਖਾਂ ਵਾਸਤੇ ਮੈਂ ਜ਼ਿਕਰ ਕਰ ਰਿਹਾ, ਉਹ ਕਿਹੜੀਆਂ ਨੇ? ਆਹ ਤਸਵੀਰਾਂ ਦੇਖੋ ਤੁਸੀਂ ਕਿ ਜਦੋਂ ਰਾਮ ਮੰਦਰ ਦੀ ਆਯੋਜਨ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋ ਜਾਂਦੀ ਹੈ, ਆਰਤੀ ਹੁੰਦੀ ਹੈ, ਉਸ ਤੋਂ ਬਾਅਦ ਆ ਡੰਡੌਤ ਕਰ ਰਹੇ ਹੈ ਆਪਣਾ ਜੋ ਇਸ਼ਟ ਹੈ ਪ੍ਰਧਾਨ ਮੰਤਰੀ ਮੋਦੀ, ਇਸ ਤਰੀਕੇ ਦੇ ਨਾਲ ਮੱਥਾ ਟੇਕ ਰਹੇ ਹੈ। ਹੁਣ ਇਸ ਕਨਫਲਿਕਟ ਜਾਂ ਇਸ ਗੱਲ 'ਚ ਪਾਸੇ ਰੱਖ ਦਿਓ ਕਿ ਤੁਸੀਂ ਮੂਰਤੀ ਪੂਜਾ ਕਰਦੇ ਹੋ ਨਹੀਂ ਕਰਦੇ, ਇਹ ਦੇਸ਼ ਦੀ ਸਭ ਤੋਂ ਵੱਡੀ ਤਸਵੀਰ ਹੈ। ਇਹ ਰਾਮ ਮੰਦਰ ਜੋ ਅਚੀਵ ਕਰਨਾ ਚਾਹੁੰਦੀ ਸੀ ਆਰਐਸਐਸ, ਜੋ ਇੰਨੇ ਸਾਲਾਂ ਤੋਂ ਇੱਕ ਹਿੰਦੂ ਰਾਸ਼ਟਰ ਦੀ ਗੱਲ ਦੇ ਤਹਿਤ ਉਹ ਕਰਨਾ ਚਾਹੁੰਦੇ ਸੀ, ਉਹਨੂੰ ਅਚੀਵ ਕਰਨ ਲਈ ਲੱਗੇ। ਪਰ ਇਹ ਸਭ ਤੋਂ ਵੱਡੀ ਤਸਵੀਰ ਕਿਉਂ ਹੈ? ਆਹ ਤਸਵੀਰ ਹੈ ਸਭ ਤੋਂ ਵੱਡੀ ਤਸਵੀਰ। ਇਹ ਕਿਉਂ ਤਸਵੀਰ ਹੈ ਕਿ ਦੇਸ਼ ਦੇ ਸਭ ਤੋਂ ਵੱਡਾ ਬੰਦਾ ਕੌਣ ਹੈ, ਪਾਵਰਫੁਲ ਬੰਦਾ ਕੌਣ ਹੈ? ਨਰਿੰਦਰ ਮੋਦੀ, ਦੇਸ਼ ਦਾ ਸਭ ਤੋਂ ਵੱਡਾ ਬੰਦਾ, ਕਿਉਂਕਿ ਪ੍ਰਾਈਮ ਮਿਨਿਸਟਰ ਹੈ। ਪਰ ਸੰਘ ਇੰਨਾ ਪਾਵਰਫੁਲੀ ਚੱਲਦਾ ਹੈ, ਸੰਘ ਇਸ ਤਰੀਕੇ ਦੇ ਨਾਲ ਚੱਲਦਾ ਹੈ ਕਿ ਜਦੋਂ ਉਹ ਅਚੀਵ ਕਰਨ ਲਈ ਜਾਂਦੇ ਹੈ ਤਾਂ ਉਹਨਾਂ ਵਾਸਤੇ ਬੰਦੇ ਛੋਟੇ ਨੇ, ਉਹਨਾਂ ਦਾ ਟੀਚਾ ਵੱਡਾ ਹੈ। ਹੁਣ ਹੋ ਕੀ ਰਿਹਾ ਇੱਥੇ? ਪ੍ਰਧਾਨ ਮੰਤਰੀ ਮੋਦੀ ਮੱਥਾ ਟੇਕਣ ਤੋਂ ਬਾਅਦ, ਮੂਰਤੀ ਦੇ ਅੱਗੇ ਡੰਡੌਤ ਕਰਨ ਤੋਂ ਬਾਅਦ ਕੀ ਕਰ ਰਹੇ? ਆਪਣੇ ਧਰਮ ਗੁਰੂਆਂ ਕੋਲੇ ਜਾਂਦੇ ਹੈ। ਧਰਮ ਗੁਰੂ ਨਜ਼ਰ ਆ ਰਹੇ ਹੈ, ਵੱਖ-ਵੱਖ ਧਰਮ ਗੁਰੂ ਨੇ ਜਿਹੜੇ ਵੱਡੇ ਧਰਮ ਗੁਰੂ ਨੇ ਉਹਨਾਂ ਦੇ ਉਹ ਨਜ਼ਰ ਆ ਰਹੇ ਹੈ। ਔਰ ਉਹ ਧਰਮ ਗੁਰੂ ਜਿਹੜੇ ਨੇ, ਕੋਈ ਪ੍ਰਧਾਨ ਮੰਤਰੀ ਨੂੰ ਕੁਝ ਭੇਟ ਕਰ ਰਿਹਾ, ਕੋਈ ਆਸ਼ੀਰਵਾਦ ਦੇ ਰਿਹਾ। ਨਾਲ ਯੋਗੀ ਅਦਿੱਤਿਆਨਾਥ ਨੇ, ਯੋਗੀ ਮੋਦੀ ਡਬਲ ਇੰਜਨ ਦੀ ਸਰਕਾਰ ਦੀ ਜਿਹੜੀ ਚਰਚਾ ਹੁੰਦੀ ਹੈ। ਔਰ ਹੁਣ ਆ ਦੋ ਧਰਮ ਗੁਰੂ ਜਿਹੜੇ ਬਹੁਤ ਸਤਿਕਾਰਤ ਹੋਣਗੇ, ਜ਼ਾਹਿਰ ਜੀ ਗੱਲ ਹੈ, ਜਿਹੜੇ ਹਿੰਦੂ ਧਰਮ ਦੇ ਗੁਰੂ ਨੇ ਜਿਹੜੇ ਇਸ ਵੇਲੇ ਉਹਨਾਂ ਦੇ ਅਰਾਊਂਡ ਨਜ਼ਰ ਆ ਰਹੇ ਆ, ਤਾਂ ਉਹ ਆਪਣੇ ਆਪ 'ਚ ਬਹੁਤ ਵੱਡੀਆਂ ਹਸਤੀਆਂ, ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਤਾਂ ਹੀ ਉਹ ਤੁਹਾਨੂੰ ਉੱਥੇ ਨਜ਼ਰ ਆ ਰਹੇ ਹੈ। ਇੱਥੇ ਦੇਸ਼ ਦੇ ਸਭ ਤੋਂ ਪਾਵਰਫੁਲ ਬੰਦੇ ਦੇ ਸਾਹਮਣੇ ਸਭ ਤੋਂ ਕਲੋਜ਼ੈਸਟ ਲੋਕ ਹੀ ਨੇ ਜੋ ਆਰਐਸਐਸ ਚ ਔਰ ਹਿੰਦੂ ਧਰਮ ਦੇ ਵਿੱਚ ਸਭ ਤੋਂ ਉਤਲਾ ਸਥਾਨ ਰੱਖਦੇ। ਇਹ ਬਾਹਰ ਦੀ ਤਸਵੀਰ ਹੈ ਜਿੱਥੇ ਇਨਵਾਈਟੀਜ਼ ਬਿਠਾਏ ਗਏ ਹੈ, ਜਿੱਥੇ ਇਨਵਾਈਟੀਜ਼ ਨੂੰ ਬਿਠਾਇਆ ਗਿਆ, ਬਾਹਰ ਦੀ ਤਸਵੀਰ ਹੈ। ਤਾਂ ਇਹ ਤਸਵੀਰ ਸਭ ਤੋਂ ਵੱਡੀ ਮੇਰੇ ਮੁਤਾਬਕ ਕਿਉਂ ਹੈ? ਇਸ ਕਰਕੇ ਹੈ ਕਿ ਮੈਂ ਇੱਕ ਦਿਨ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਇਹ ਸਿਧਾਂਤ ਤੁਹਾਡਾ ਸੀ ਕਿ ਧਰਮ ਨੇ ਰਾਜਨੀਤੀ ਤੋਂ ਸੇਧ ਨਹੀਂ ਲੈਣੀ, ਰਾਜਨੀਤੀ ਨੇ ਧਰਮ ਤੋਂ ਸੇਧ ਲੈਣੀ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ ਹੁਣ ਤਸਵੀਰ, ਇਹ ਤਸਵੀਰ ਦਰਅਸਲ ਤੁਹਾਡੀ ਹੋਣੀ ਚਾਹੀਦੀ ਸੀ, ਤੁਹਾਡੀ ਮਤਲਬ ਪੰਜਾਬੀਆਂ ਦੀ ਹੋਣੀ ਚਾਹੀਦੀ ਸੀ। ਹਾਂ, ਇਹ ਭਾਰਤ ਦੀ ਤਸਵੀਰ ਹੈ, ਪ੍ਰਧਾਨ ਮੰਤਰੀ ਮੋਦੀ ਦੀ ਤਸਵੀਰ ਹੈ, ਨਾ ਤਾਂ ਅਸੀਂ ਪੋਲੀਟੀਕਲ ਗੱਲ ਕਰ ਰਹੇ ਹਾਂ ਇੱਥੇ। ਇਹ ਦੇਖੋ ਤੁਸੀਂ, ਇਹ ਹੈ ਕਿ ਜਦੋਂ ਉਹ ਅਚੀਵ ਕਰਦੇ ਆ ਤਾਂ ਆਪਣੇ ਧਰਮ ਗੁਰੂਆਂ ਦਾ ਸਤਿਕਾਰ ਕਿਵੇਂ ਕਰਦੇ ਆ ਤੇ ਫਿਰ ਉਹਨਾਂ ਦੇ ਧਰਮ ਗੁਰੂ ਅੱਗੋਂ ਉਹਨਾਂ ਨੂੰ ਕਿਵੇਂ ਨਵਾਜਦੇ ਆ, ਕਿਵੇਂ ਉਹਨਾਂ ਨੂੰ ਪਿਆਰ ਦਿੰਦੇ ਆ, ਆਸ਼ੀਰਵਾਦ ਦਿੰਦੇ ਆ। ਬਾਹਰ ਦੀਆਂ ਤਸਵੀਰਾਂ ਨੇ।
ਪਰ ਤੁਹਾਡੇ ਨਾਲ ਕੀ ਹੋ ਰਿਹਾ ਹੈ? ਕੀ ਇਹ ਤਸਵੀਰਾਂ ਤੁਸੀਂ ਇਮੇਜਿਨ ਕਰ ਸਕਦੇ ਹੋ? ਸਿੱਖ ਪੰਥ 'ਚ ਮੈਂ ਇਮੇਜਿਨ ਕਰਦੇ ਹੋ ਇਹ ਤਸਵੀਰਾਂ ਕਿ ਪੋਲੀਟੀਕਲ ਲੋਕ ਅਚੀਵ ਕਰਕੇ ਦੇਣ ਤੇ ਫਿਰ ਆ ਕੇ ਤੁਹਾਡੇ ਧਾਰਮਿਕ ਹਸਤੀਆਂ ਦੇ ਥੱਲੇ ਇਸ ਤਰੀਕੇ ਨਾਲ ਨਿਵਣ ਆ ਕੇ, ਉਹ ਮੱਥਾ ਟੇਕਣ ਆ ਕੇ ਔਰ ਕਹਿਣ, ਜਾਂ ਹਾਲਾਂਕਿ ਮੱਥਾ ਨਾ ਵੀ ਟੇਕਣ ਜੇ ਮਰਿਆਦਾ ਨਹੀਂ ਹੈ ਤਾਂ ਸਾਡੀ, ਤਾਂ ਕੀ ਸਾਡੀ ਸਿਆਸਤ ਧਰਮ ਦੇ ਅਧੀਨ ਹੋ ਕੇ ਚੱਲ ਰਹੀ ਹੈ ਜਾਂ ਫਿਰ ਸਾਡਾ ਧਰਮ ਸਿਆਸਤ ਤੋਂ ਪ੍ਰੇਰਿਤ ਹੋ ਕੇ ਚੱਲ ਰਿਹਾ? ਇਹ ਤਸਵੀਰਾਂ ਦੇਖ ਸਕਦੇ ਹੋ। ਇਹ ਤਾਂ ਮੁਹੱਬਤ ਹੈ, ਪਿਆਰ ਹੈ, ਜਾਂ ਪ੍ਰਧਾਨ ਮੰਤਰੀ ਨੂੰ ਜੇ ਕੋਈ ਜੇ ਕੋਈ ਰਿਵਾਜ ਵੀ ਹੋਵੇ ਤਾਂ ਸ਼ਾਇਦ ਉਸ ਦੇ ਤਹਿਤ ਇਹ ਅੰਗੂਠੀ ਜਿਹੜੀ ਛਾਪ ਹੈ ਉਹ ਪਾਈ ਗਈ ਹੋਣੀ ਹੈ। ਪਰ ਇਹ ਦੇਖ ਸਕਦੇ ਹੋ ਕਿ ਇਸ ਤਸਵੀਰ ਦੇ ਵਿੱਚ ਨੈਗੇਟਿਵਸ ਤੁਸੀਂ ਬੋਲਣਾ ਹੈ, ਕੱਢਣਾ ਹੈ ਤਾਂ ਬਹੁਤ ਕੁਝ ਕਿਹਾ ਜਾ ਸਕਦਾ ਹੈ, ਤੁਸੀਂ ਨਹੀਂ ਮੂਰਤੀ ਪੂਜਾ ਕਰਦੇ ਆ, ਕੁਝ ਵੀ ਹੈ, ਪਰ ਜੇ ਸਿੱਖਣਾ ਹੈ ਤਾਂ ਇਸ ਤਸਵੀਰ ਤੋਂ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ। ਸਿੱਖ ਇਹ ਸਕਦੇ ਹੋ ਕਿ ਅਚੀਵ ਕਰਨ ਵਾਸਤੇ ਤੁਹਾਨੂੰ ਇਸ ਸਿਧਾਂਤ ਨੂੰ ਮੰਨਣਾ ਪਊ ਜੋ ਛੇਵੀਂ ਪਾਤਸ਼ਾਹੀ ਤੁਹਾਨੂੰ ਸਿਧਾਂਤ ਦੇ ਕੇ ਗਏ ਸੀ। ਸਿਧਾਂਤ ਤੁਹਾਡਾ ਸੀ, ਮੰਨਿਆ ਉਹਨਾਂ ਨੇ, ਰਾਜ ਕਾਇਮ ਕੀਤਾ, ਅਚੀਵ ਕੀਤਾ। ਅੱਜ ਬੋਲਣਾ ਮਾੜਾ ਸਿੱਧਾ ਸੋਸ਼ਲ ਮੀਡੀਆ ਤੇ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਪਰ ਇਹ ਤਸਵੀਰਾਂ ਨਾਲ ਯੋਗੀ ਆਦਿੱਤਿਆਨਾਥ ਆ ਆ ਦੇਖ ਸਕਦੇ ਹੋ, ਮੋਹਨ ਭਾਗਵਤ। ਤਾਂ ਸੰਘ ਕ੍ਰੀਏਟ ਹੋਇਆ, ਸੰਘ ਪੋਲੀਟੀਕਲ ਆਈਡੀਓਲੋਜੀ ਲੈ ਕੇ ਆਉਂਦਾ, ਉਸ ਤੋਂ ਬਾਅਦ ਵੱਖਰੀਆਂ ਵੱਖਰੀਆਂ ਹੋਰ ਧਿਰਾਂ ਬਣਦੀਆਂ ਨੇ ਔਰ ਉਹ ਧਿਰਾਂ ਮਿਲ ਕੇ ਇੱਕ ਗੋਲ ਲਈ ਅਚੀਵ ਕਰਨ ਲਈ ਚੱਲਦੀਆਂ ਨੇ। ਤਾਂ ਅੱਜ ਉਹ ਵੱਡੀ ਤਸਵੀਰ ਜਿਹੜੀ ਹੈ ਤੁਹਾਨੂੰ ਨਜ਼ਰ ਆਊਗੀ। ਯੋਗੀ ਆਦਿੱਤਿਆਨਾਥ ਨੂੰ ਹੁਣ ਸਨਮਾਨਿਤ ਕੀਤਾ ਜਾ ਰਿਹਾ ਹੈ। ਯੋਗੀ ਆਦਿੱਤਿਆਨਾਥ ਯੂਪੀ ਦੇ ਵਿੱਚ ਮੁੱਖ ਮੰਤਰੀ ਨੇ, ਪ੍ਰਧਾਨ ਮੰਤਰੀ ਮੋਦੀ ਨੇ, ਪਰਾਂ ਤੁਹਾਨੂੰ ਨਜ਼ਰ ਆ ਰਹੇ ਹੈ ਮੋਹਨ ਭਾਗਵਤ। ਤਾਂ ਆਹ ਤਿੰਨ ਬੰਦੇ ਅੱਜ ਸੈਂਟਰ ਸਟੇਜ ਦੇ ਉੱਤੇ ਸੀਗੇ, ਨਜ਼ਰ ਆਏ, ਜਿੰਨਾ ਇਹ ਇਹ ਤਿੰਨ ਜਿਹੜੇ ਹੈ ਇਹ ਵੱਡਾ ਮੈਸੇਜ ਲੈ ਕੇ ਆਉਂਦੇ ਆ। ਤਾਂ ਆ ਅੱਗੇ ਵੀ ਤੁਸੀਂ ਦੇਖ ਸਕਦੇ ਹੋ ਇਸ ਤਸਵੀਰ ਦੇ ਵਿੱਚ ਕਿ ਹੁਣ ਸੋਨੇ ਦੀ ਕੋਈ ਇੱਕ ਮੁੰਦਰੀ ਪਹਿਲਾਂ ਪਾਈ ਗਈ ਸੀ, ਹੁਣ ਵੀ ਉਸੇ ਤਰੀਕੇ ਦਾ ਜਿਹੜਾ ਇਹ ਸਨਮਾਨ ਕਿਹਨਾਂ ਵੱਲੋਂ ਕੀਤਾ ਜਾ ਰਿਹਾ? ਧਰਮ ਗੁਰੂਆਂ ਵੱਲੋਂ ਕੀਤਾ ਜਾ ਰਿਹਾ। ਕਦੋਂ ਕੀਤਾ ਜਾ ਰਿਹਾ? ਜਦੋਂ ਉਹ ਚਾਹੁੰਦੇ ਸੀ ਕੁਝ ਅਚੀਵ ਕਰਨਾ ਤੇ ਉਹ ਅਚੀਵ ਕਰਦੇ ਨੇ। ਸੋ ਆਹ ਤਸਵੀਰ ਤੁਸੀਂ ਦੇਖੋ, ਇਹ ਬਾਹਰ ਦੀ, ਜਿਵੇਂ ਅਸੀਂ ਕਹਿ ਰਹੇ ਹਾਂ ਕਿ ਇਹ ਬਾਹਰ ਦੀ ਤਸਵੀਰ ਹੈ ਜਿੱਥੇ ਹੋਰ ਬਹੁਤ ਸਾਰੇ ਡਿਗਨਿਟੀਜ਼ ਜਿਹੜੇ ਆਏ ਹੋਏ ਆ ਦੇਸ਼ ਭਰ ਤੋਂ, ਕ੍ਰਿਕਟਰਸ ਆਏ ਨੇ, ਇਸ ਤੋਂ ਇਲਾਵਾ ਬਾਲੀਵੁੱਡ ਦੀਆਂ ਹਸਤੀਆਂ। ਇਹ ਮੰਦਰ ਦੇ ਅੰਦਰ ਦੀ ਤਸਵੀਰ ਹੈ, ਬਹੁਤ ਕਮਾਲ ਦਾ ਆਰਕੀਟੈਕਚਰ ਹੈ ਔਰ ਆ ਨਰਿੰਦਰ ਮੋਦੀ ਧਰਮ ਗੁਰੂ ਜਿਹੜੇ ਨੇ ਉਹਨਾਂ ਤੋਂ ਆਸ਼ੀਰਵਾਦ ਲੈ ਰਹੇ ਨੇ। ਇਹ ਕਦੋਂ ਲੈ ਰਹੇ ਆ? ਜਦੋਂ ਉਹ ਆਪਣੀ ਗੱਲ ਨੂੰ ਅਚੀਵ ਕਰਦੇ। ਅਸੀਂ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ। ਔਰ ਹੁਣ ਇੱਕ ਹੋਰ ਮੇਰੇ ਖਿਆਲ ਵੱਡੇ ਕੋਈ ਗੁਰੂ ਨੇ ਜਾਂ ਸੰਤ ਨੇ ਜਿਹੜੇ ਉਹ ਨਰਿੰਦਰ ਮੋਦੀ ਦਾ ਸਨਮਾਨ ਇਸ ਤਰੀਕੇ ਦੇ ਨਾਲ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਦਰੀ ਪਹਿਲਾਂ ਪਾਈ ਗਈ ਹੈ, ਹੁਣ ਫਿਰ ਇੱਕ ਮੁੰਦਰੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਯੋਗੀ ਆਦਿੱਤਿਆਨਾਥ, ਨਰਿੰਦਰ ਮੋਦੀ, ਮੋਹਨ ਭਾਗਵਤ, ਇਹ ਤਿੰਨ ਨਾਵਾਂ ਦੇ ਇਰਦ ਗਿਰਦ ਅੱਜ ਦਾ ਸਾਰਾ ਇਵੈਂਟ ਵੱਡੇ ਪੱਧਰ ਦੇ ਉੱਤੇ ਘੁੰਮਦਾ। ਔਰ ਜਿਹੜੇ ਮੰਦਰ ਟਰਸਟ ਦੇ ਪ੍ਰਧਾਨ ਨੇ ਉਹਨਾਂ ਦਾ ਨਾਂ ਸਭ ਤੋਂ ਉੱਚਾ ਆਇਆ, ਜਿਹੜੀ ਤੁਸੀਂ ਅਖਬਾਰਾਂ ਦੇ ਵਿੱਚ ਵੀ ਐਡਵਰਟਾਈਜ਼ਮੈਂਟ ਦੇਖਦੇ ਹੋ ਨਾ, ਜਿੰਨੀ ਕੱਲ੍ਹ ਦੇ ਦਿਨ ਐਡਵਰਟਾਈਜ਼ਮੈਂਟ ਆਈ ਜਿਹਦੇ 'ਚ ਸਭ ਤੋਂ ਉੱਤੇ ਨਾਮ ਜਿਹੜਾ ਸੀਗਾ ਉਹ ਮੰਦਰ ਟਰਸਟ ਦੇ ਮੁਖੀ ਦਾ, ਪ੍ਰਧਾਨ ਦਾ ਸੀਗਾ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੀਗਾ, ਫਿਰ ਮੋਹਨ ਭਾਗਵਤ ਦਾ ਸੀਗਾ, ਉਸ ਤੋਂ ਬਾਅਦ ਗਵਰਨਰ ਆਨੰਦੀਬੇਨ ਪਟੇਲ ਦਾ ਨਾਮ ਆਉਂਦਾ ਹੈ ਤੇ ਫਿਰ ਉਸ ਤੋਂ ਬਾਅਦ ਸਭ ਤੋਂ ਥੱਲੇ ਜਾ ਕੇ ਯੋਗੀ ਆਦਿੱਤਿਆਨਾਥ। ਤਾਂ ਆਹ ਨਾਮ ਜਿਹੜੇ ਹੈ ਇਹ ਸੈਂਟਰ ਸਟੇਜ, ਔਰ ਉਹੀ ਤੁਹਾਨੂੰ ਚਿਹਰੇ ਜਿਹੜੇ ਹੈ ਇਹਦੇ ਵਿੱਚ ਉਹ ਨਜ਼ਰ ਆ ਰਹੇ ਨੇ, ਉਹੀ ਸਾਰੇ ਚਿਹਰੇ ਇੱਥੇ ਤੁਹਾਨੂੰ ਦਿਸ ਰਹੇ ਨੇ ਜਿਹੜਾ ਇਹ ਇਹ ਪੂਰਾ ਸੰਚਾਲਨ ਅੱਜ ਹੁੰਦਾ। ਪੋਲੀਟੀਕਲ ਪੱਖ ਵੱਖਰਾ ਹੈ, ਧਾਰਮਿਕ ਪੱਖ ਵੱਖਰਾ ਹੈ, ਪਰ ਦੇਸ਼ ਦਾ ਇੱਕ ਇਵੈਂਟ ਹੈ ਤਾਂ ਬਤੌਰ ਜਰਨਲਿਸਟ ਤੁਹਾਨੂੰ ਉਸ ਇਵੈਂਟ ਨੂੰ ਸਮਝਣਾ ਪੈਣਾ, ਤੁਹਾਨੂੰ ਉਸ ਇਵੈਂਟ ਦੀ ਗਹਿਰਾਈ ਦੇਖਣੀ ਪੈਣੀ ਹੈ ਔਰ ਉਹਦਾ ਅਸਰ ਸੋਸ਼ਲੀ ਕਿੱਡਾ ਵੱਡਾ ਹੈ, ਬਹੁਤ ਵੱਡਾ ਹੈ। ਮੇਰੇ ਮੁਤਾਬਿਕ ਸੋਸ਼ਲ ਅਸਰ ਇਹਦਾ ਬਹੁਤ ਵੱਡਾ ਹੈ। ਇਹਦਾ ਪੋਲੀਟੀਕਲ ਅਸਰ ਕੀ ਹੈ? ਇਹਦਾ ਪੋਲੀਟੀਕਲ ਅਸਰ ਉਸ ਤੋਂ ਵੀ ਵੱਡਾ ਹੈ। ਜਦੋਂ ਸੋਸ਼ਲ ਅਸਰ ਹੁੰਦਾ ਕਿਸੇ ਗੱਲ ਦਾ ਤਾਂ ਉਹਦਾ ਪੋਲੀਟੀਕਲ ਅਸਰ ਹੁੰਦਾ। ਪੰਜਾਬ 'ਚ ਬੇਅਦਬੀ ਹੋਈ, ਨਸ਼ੇ ਆਏ, ਉਹ ਸੋਸ਼ਲ ਅਸਰ ਹੋਇਆ ਲੋਕਾਂ ਤੇ, ਸੁਸਾਇਟੀ ਤੇ ਅਸਰ ਹੋਇਆ, ਉਹਦੀ ਰਿਫਲੈਕਸ਼ਨ ਪੋਲਿਟਿਕਸ 'ਚ ਆਉਂਦੀ ਹੈ। ਸਿਮਿਲਰਲੀ ਜਦੋਂ ਇਹ ਸੋਸ਼ਲੀ ਅਸਰ ਹੋਣਾ ਹੈ ਲੋਕਾਂ ਦੇ ਉੱਤੇ, ਧਾਰਮਿਕ ਤੌਰ ਤੇ ਤਾਂ ਹੈ ਹੀ, ਰਿਲੀਜੀਅਨ ਜਿਹੜਾ ਭਾਰਤ ਖਾਸ ਤੌਰ ਤੇ ਦੇਸ਼ 'ਚ ਰਿਲੀਜੀਅਨ ਤੋਂ ਵੱਡਾ ਕੁਝ ਨਹੀਂ ਹੈ। ਰਿਲੀਜੀਅਸ ਸੋਸ਼ਲ ਫੈਕਟਰਸ ਜਦੋਂ ਜੁੜਦੇ ਆ, ਉਹਦਾ ਅਸਰ ਹੁੰਦਾ, ਤਾਂ ਸਿੱਧੀ ਸਿੱਧੀ ਰਿਫਲੈਕਸ਼ਨ ਪੋਲਿਟਿਕਸ ਤੇ ਹੁੰਦੀ ਹੈ। ਤਾਂ ਇਹ ਆਪਣੇ ਆਪ 'ਚ ਸਮ ਅਪ ਕਰਦੀ ਹੈ ਗੱਲ। ਔਰ ਆਹ ਜਿਹੜੀ ਤਸਵੀਰ ਹੈ, ਇਹ ਦਿਨ ਦੇਖਣ ਵਾਸਤੇ ਆਰਐਸਐਸ ਨੇ, ਬੀਜੇਪੀ ਨੇ, ਦੇਸ਼ ਦੇ ਕਰੋੜਾਂ ਹਿੰਦੂਆਂ ਨੇ ਅੱਜ ਇਸ ਤਰੀਕੇ ਨਾਲ ਇਹ ਨੱਚ ਰਹੇ ਹੈ। ਇਹ ਉਹਨਾਂ ਦਾ ਇੱਕ ਡ੍ਰੀਮ ਸੀ ਜਿਹਨੂੰ ਉਹ ਅਚੀਵ ਕਰਦੇ ਹੈ। ਤਾਂ ਤੁਸੀਂ ਜੇ ਬਾਕੀ ਫੈਕਟਰਸ ਨੂੰ ਪਾਸੇ ਰੱਖਦੇ ਹੋ, ਠੀਕ ਗਲਤ ਨੂੰ ਪਾਸੇ ਰੱਖ ਦਿੰਦੇ ਹੋ, ਹਿੰਦੂ ਮੁਸਲਮਾਨ ਨੂੰ ਪਾਸੇ ਰੱਖ ਦਿੰਦੇ ਹੋ ਗੱਲ ਨੂੰ, ਤਾਂ ਇੱਕ ਸਿਧਾਂਤ ਜਿਹੜਾ ਸਾਹਮਣੇ ਆਉਂਦਾ ਹੈ ਕਿ ਉਹ ਕਿਵੇਂ ਅਚੀਵ ਕਰਦੇ ਨੇ ਜੋ ਉਹਨਾਂ ਨੇ ਚਾਹਿਆ, ਉੱਥੋਂ ਕੀ ਸਿੱਖਿਆ ਜਾ ਸਕਦਾ। ਸੋ ਇਹ ਜਿਹੜੀ ਤਸਵੀਰ ਹੈ, ਇਹ ਭਗਵੇ ਨਾਲ ਰੰਗਿਆ ਹੋਇਆ ਸਾਰੇ ਸਾਧੂ ਸੰਤ ਨੇ ਜਿਹੜੇ ਉੱਚ ਕੋਟੀ ਦੇ ਹਿੰਦੂ ਧਰਮ ਦੇ ਹੋਣਗੇ, ਉਹਨਾਂ ਨੂੰ ਇਨਵਾਈਟ ਕੀਤਾ ਗਿਆ। ਇਹਦੇ ਨਾਲ ਹੀ ਜਿਹੜੀਆਂ ਆ ਆ ਪ੍ਰਧਾਨ ਮੰਤਰੀ ਦੀ ਤਸਵੀਰ, ਔਰ ਆਹ ਦੇਖ ਸਕਦੇ ਹੋ ਕੁਝ ਮੂਰਤੀਆਂ ਤੁਹਾਨੂੰ ਪਿੱਲਰਸ ਦੇ ਉੱਤੇ ਵੀ ਨਜ਼ਰ ਆ ਰਹੀਆਂ ਨੇ। ਇਹ ਆਰਕੀਟੈਕਚਰ ਜਿਵੇਂ ਜਿਵੇਂ ਹੌਲੀ ਹੌਲੀ ਉੱਥੇ ਇਜਾਜ਼ਤ ਮਿਲੂਗੀ, ਜਾ ਸਕੋਗੇ, ਮੀਡੀਆ ਜਾ ਸਕੂਗਾ, ਤਾਂ ਬਹੁਤ ਸਾਰੀਆਂ ਗੱਲਾਂ ਆਉਣਗੀਆਂ। ਅੱਠ ਅੰਗ ਇਹਦੇ ਮੰਦਰ ਦੇ, ਜਿਸ ਤਰ੍ਹਾਂ ਸ਼ੰਕਰਾਚਾਰੀਆ ਕਹਿ ਰਹੇ ਸੀਗੇ ਕਿ ਹਾਲੇ ਉਹ ਪੂਰਾ ਤਾਂ ਨਹੀਂ ਹੋਇਆ ਪਰ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਕੱਲ ਪ੍ਰਵੀਨ ਮਹੰਤ ਕਹਿ ਰਹੇ ਸੀ ਸੋਮਨਾਥ ਮੰਦਰ ਦੀ ਵੀ ਇਸੇ ਤਰ੍ਹਾਂ ਹੋਈ ਸੀ। ਸੋ ਇਹ ਨਰਿੰਦਰ ਮੋਦੀ ਇਹ ਦੇਖ ਰਹੇ ਹੈ, ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਔਰ ਨਾਲ ਹੀ ਜਿਹੜਾ ਇਹ ਆਰਕੀਟੈਕਚਰ ਹੈ ਉਹਦੇ ਉੱਤੇ ਕਿਸ ਤਰੀਕੇ ਦੀ ਨਜ਼ਰ ਹੈ। ਤਾਂ ਦੋਨੋਂ ਤਸਵੀਰਾਂ ਤੁਹਾਨੂੰ ਪੈਰਲਲ ਦਿਖਾ ਰਹੇ ਹਾਂ। ਇੱਕ ਪਾਸੇ ਪ੍ਰਧਾਨ ਮੰਤਰੀ ਅੰਦਰ ਕਿਵੇਂ ਮੰਦਰ ਦੇ ਵਿੱਚ ਪਹਿਲਾਂ ਆਰਤੀ ਕਰਦੇ ਆ, ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ, ਉਹ ਮੱਥਾ ਟੇਕਦੇ ਆ, ਉਸ ਤੋਂ ਬਾਅਦ ਸਾਰੇ ਜਿਹੜੇ ਸਾਧੂ ਸੰਤ ਨੇ, ਧਰਮ ਗੁਰੂ ਨੇ, ਉਹਨਾਂ ਨੂੰ ਮਿਲਦੇ ਨੇ, ਉਹਨਾਂ ਤੋਂ ਆਸ਼ੀਰਵਾਦ ਲੈਂਦੇ ਆ। ਔਰ ਇਹੀ ਗੱਲ ਅਸੀਂ ਐਕਸਪਲੇਨ ਕਰ ਰਹੇ ਹਾਂ ਕਿ ਇਸ ਸਟਰਕਚਰ ਦੇ ਵਿੱਚ ਜੋ ਸੰਘ ਦਾ, ਬੀਜੇਪੀ ਦਾ ਸਟਰਕਚਰ ਚੱਲ ਰਿਹਾ, ਉੱਥੇ ਕੋਈ ਇੱਕ ਬੰਦਾ ਬਹੁਤ ਵੱਡਾ ਨਹੀਂ ਹੈ, ਸੰਘ ਆਪਣੇ ਆਪ ਦੇ ਵਿੱਚ ਵੱਡੀ ਹੋ ਕੇ ਇਹਦਾ ਸੰਚਾਲਨ ਕਰ ਰਹੀ ਹੈ ਤੇ ਉਹ ਚੀਜ਼ਾਂ ਨੂੰ ਚਲਾ ਰਹੀ ਹੈ। ਜ਼ਾਹਿਰ ਜਿਹੀ ਗੱਲ ਹੈ, ਦੇਸ਼ ਦੀ ਸਰਕਾਰ ਤੇ ਪੋਲਿਟਿਕਸ ਵੀ ਇਹਦੇ ਇਰਦ ਗਿਰਦ ਘੁੰਮਦੀ ਹੈ, ਇਹਦੇ ਤੋਂ ਤਾਂ ਮੁਨਕਰ ਹੋਇਆ ਨਹੀਂ ਜਾ ਸਕਦਾ। ਪਰ ਇਹ ਚੀਜ਼ਾਂ, ਪਿੱਲਰਸ, ਸਾਜ ਸਜਾਵਟ, ਇਹ ਇਹ ਸਾਨੂੰ ਪਤਾ ਹੈ ਕਿ ਇਹ ਇਹ ਤਾਂ ਹੋਣਾ ਸੁਭਾਵਿਕ ਜਿਹੀ ਗੱਲ ਹੈ, ਪਰ ਨੀਚੇ ਫਰਸ਼ ਜਿਹੜਾ ਉਹ ਜਿਹੜਾ ਉਹ ਤੁਸੀਂ ਆਰਕੀਟੈਕਚਰ ਹੌਲੀ ਜਿਵੇਂ ਜਿਵੇਂ ਤਸਵੀਰਾਂ ਆਉਣਗੀਆਂ ਇਹ ਸਮਝ ਆਊਗਾ। ਇਹਦੇ ਮਾਇਨੇ ਕੀ ਨੇ, ਉਹ ਉਹਦਾ ਜ਼ਿਕਰ ਕਰਨਾ ਲਾਜ਼ਮੀ ਸੀ। ਇਹਦਾ ਅਸਰ ਸੁਸਾਇਟੀ ਦੇ ਉੱਤੇ, ਹਿੰਦੂ ਪਰਿਵਾਰਾਂ ਤੇ ਤੇ ਗੈਰ ਹਿੰਦੂ ਪਰਿਵਾਰਾਂ ਤੇ ਕਿੱਡਾ ਵੱਡਾ ਹੈ। ਇਹ ਭਾਈਚਾਰੇ ਦੀ ਅੱਜ ਪੰਜਾਬ ਦੇ ਵਿੱਚ ਜਦੋਂ ਅਸੀਂ ਚਰਚਾ ਕਰ ਰਹੇ ਤਾਂ ਪੰਜਾਬ ਇਹਨੂੰ ਕਿਵੇਂ ਮਨਾ ਰਿਹਾ, ਸੈਲੀਬ੍ਰੇਟ ਕਰ ਰਿਹਾ, ਜ਼ਾਹਿਰ ਜਿਹੀ ਗੱਲ ਹੈ ਕਰ ਰਿਹਾ ਵੱਡੇ ਪੱਧਰ ਦੇ ਉੱਤੇ। ਇਸ 'ਚ ਕੋਈ ਦੋ ਰਾਏ ਨਹੀਂ ਹੈ ਕਿ ਸ਼ਹਿਰਾਂ ਦੇ ਵਿੱਚ ਖਾਸ ਤੌਰ ਤੇ ਤੁਹਾਨੂੰ ਨਜ਼ਰ ਆਊਗਾ, ਵੱਡੇ ਇਕੱਠ ਨਜ਼ਰ ਆਉਣਗੇ, ਥਾਂ ਥਾਂ ਦੇ ਉੱਤੇ ਭਗਵਾ ਰੰਗ ਨਜ਼ਰ ਆਉਂਦਾ, ਝੰਡੇ ਨਜ਼ਰ ਆ ਰਹੇ ਆ ਭਗਵਾਨ ਰਾਮ ਵਾਲੇ, ਕੋਈ ਦੋ ਦੋ ਰਾਏ ਨਹੀਂ ਹੈ ਇਹਦੇ ਵਿੱਚ। ਔਰ ਪੰਜਾਬ ਦੀ ਹਵਾਵਾਂ ਤੇ ਫਿਜ਼ਾਵਾਂ ਤੇ ਇਹਦਾ ਵੱਡਾ ਅਸਰ ਕਿਵੇਂ ਹੋਊਗਾ, ਪੰਜਾਬ ਇਹਨੂੰ ਕਿਵੇਂ ਦੇਖੂਗਾ, ਪੰਜਾਬ ਕਿਵੇਂ ਰਿਫਲੈਕਟ ਕਰਦਾ ਇਸ ਗੱਲ ਦੇ ਨਾਲ, ਇਹ ਆਪਣੇ ਆਪ 'ਚ ਬੜੀ ਇੰਪੋਰਟੈਂਟ ਗੱਲ ਹੈ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਇੱਕ ਕਰਕੇ। ਪਰ ਆਹ ਤਸਵੀਰ ਜਿਹੜੀ ਅਸੀਂ ਦਿਖਾ ਰਹੇ ਹਾਂ ਇਹ ਦੇਖਣੀ ਸੁਣਨੀ ਲਾਜ਼ਮੀ, ਕਿਉਂਕਿ ਅਸੀਂ ਜਿਵੇਂ ਜਿਵੇਂ ਐਕਸਪਲੇਨ ਕਰ ਰਹੇ ਹਾਂ ਤੁਸੀਂ ਸੁਣੋ। ਔਰ ਇਹ ਬਾਹਰ ਦਾ ਇੱਕ ਵਿਊ ਜਿਹੜਾ ਹੈ ਤੁਹਾਨੂੰ ਨਜ਼ਰ ਆ ਰਿਹਾ ਹੈ ਰਾਮ ਮੰਦਿਰ ਦਾ ਇਹ ਤਸਵੀਰ, ਇਹ ਦੇਸ਼ ਦੀ ਸਭ ਤੋਂ ਵੱਡੀ ਤਸਵੀਰ, ਬਹੁਤ ਲੰਬੇ ਸਮੇਂ ਬਾਅਦ ਇਹ ਅਚੀਵ ਕਰਦੇ ਨੇ ਉਹ ਜੋ ਟਾਰਗੇਟ ਲੈ ਕੇ ਚੱਲਦੇ ਨੇ, ਔਰ ਉਹ ਉਹਦੀ ਅਚੀਵਮੈਂਟ ਜਿਹੜੀ ਹੈ ਉਹ ਇਸ ਤਸਵੀਰ ਦੇ ਜ਼ਰੀਏ। ਔਰ ਮੋਦੀ ਪ੍ਰਧਾਨ ਮੰਤਰੀ ਗੈਸਟ ਜਿਹੜੇ ਨੇ ਉਹ ਬਾਹਰ ਖੜੇ, ਉਹਨਾਂ ਨੂੰ ਇਸਤਕਬਾਲ ਕਰਕੇ ਤੇ ਫਿਰ ਆਪਣੀ ਜਗ੍ਹਾ ਦੇ ਉੱਤੇ ਹੁਣ ਬੈਠਣਗੇ। ਤਾਂ ਇਹ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।